ਪੰਜਾਬ ਬਿਜਲੀ ਬੋਰਡ ਦੇ ਸਾਂਝੇ ਫੋਰਮ ਵੱਲੋਂ ਅੱਜ ਗੁਰਾਇਆ ਮੰਡਲ ਗੇਟ ਅੱਗੇ ਰੋਸ ਧਰਨਾ ਦਿੱਤਾ ਗਿਆ। ਠੇਕੇ ਤੇ ਭਰਤੀਆਂ ਬੰਦ ਕਰਨ, ਖਾਲੀ ਅਸਾਮੀਆਂ ਤੁਰੰਤ ਭਰਨ ਅਤੇ ਮੌਜੂਦਾ ਚੇਅਰਮੈਨ ਕੇਡੀ ਭੰਡਾਰੀ ਨੂੰ ਹਟਾਏ ਜਾਣ ਦੀਆਂ ਮੰਗਾਂ ਨੂੰ ਲੈ ਕੇ ਇਹ ਰੋਸ ਧਰਨਾ ਦਿੱਤਾ ਗਿਆ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲਟਕਦੀਆਂ ਆ ਰਹੀਆਂ ਉਹਨਾਂ ਦੀਆਂ ਮੰਗਾਂ ਹਾਲੇ ਤੱਕ ਨਹੀਂ ਮੰਨੀਆਂ ਗਈਆਂ, ਜਿਸ ਦੇ ਚੱਲਦਿਆਂ ਉਹਨਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਹੈ।
ਅੱਜ ਇੱਥੋਂ ਗੁਰਾਇਆ ਮੰਡਲ ਅਧੀਨ ਗੇਟ ਜਿਹੜੀ ਹੈ ਗੇਟ ਰੈਲੀ ਕੀਤੀ ਗਈ ਆ ਔਰ ਜੋ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਮੰਗ ਜਿਹੜੀ ਹੈ ਮੰਨੀ ਨਹੀਂ ਗਈ ਔਰ ਠੇਕੇਦਾਰੀ ਸਿਸਟਮ ਨੂੰ ਜਿਹੜਾ ਵਧਾਵਾ ਦਿੱਤਾ ਗਿਆ, ਅਸੀਂ ਇਹਦੀ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੰਗ ਕਰਦੇ ਹਾਂ ਵੀ ਇਹ ਚੇਅਰਮੈਨ ਨੂੰ ਚੱਲਦਾ ਕੀਤਾ ਜਾਵੇ ਔਰ ਨਵਾਂ ਚੇਅਰਮੈਨ ਲਾ ਕੇ ਜਿਹੜਾ ਮੰਨ ਲਓ ਜੋ ਸਾਡੀਆਂ ਜਥੇਬੰਦੀ ਦੀਆਂ, ਮੁਲਾਜ਼ਮ ਜਥੇਬੰਦੀਆਂ ਦੀਆਂ ਪੰਜਾਬ ਦੇ ਸਾਂਝੇ ਫੋਰਮ ਵੱਲੋਂ ਗੱਲਬਾਤ ਹੋਈ ਆ ਸੋਲਾਂ ਜਨਵਰੀ ਵੀਹ ਸੌ ਸੋਲਾਂ ਤੋਂ, ਵੀ ਮੰਨ ਲਓ ਉਹ ਜਿਹੜੀਆਂ ਮੰਗਾਂ ਉਹਨਾਂ ਨੂੰ ਇਹਨਾਂ ਲਾਗੂ ਕੀਤਾ ਜਾਵੇ।
ਇਸ ਰੋਸ ਵਜੋਂ ਮੁਲਾਜ਼ਮਾਂ ਵੱਲੋਂ ਇੱਕੀ ਮਾਰਚ ਨੂੰ ਪਟਿਆਲਾ ਹੈੱਡ ਆਫਿਸ ਅੱਗੇ ਵੀ ਰੋਸ ਧਰਨਾ ਦਿੱਤੇ ਜਾਣ ਦੀ ਤਿਆਰੀ ਹੈ। ਜਲੰਧਰ ਦੇ ਹਰਨਾਮਦਾਸਪੁਰਾ 'ਚ ਇੱਕ ਘਰ 'ਚੋਂ ਬਜ਼ੁਰਗ ਵਿਅਕਤੀ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ। ਮ੍ਰਿਤਕ ਐਗਰੀਕਲਚਰ ਵਿਭਾਗ ਤੋਂ ਰਿਟਾਇਰ ਸੀ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਪਿਛਲੇ ਤਿੰਨ ਦਿਨਾਂ ਤੋਂ ਲਾਪਤਾ ਸੀ ਅਤੇ ਘਰ ਨੂੰ ਵੀ ਤਾਲਾ ਲੱਗਾ ਹੋਇਆ ਸੀ, ਜਿਸ ਤੋਂ ਬਾਅਦ ਸ਼ੱਕ ਹੋਣ ਤੇ ਮ੍ਰਿਤਕ ਦੀ ਬੇਟੀ ਨੇ ਪੁਲਿਸ ਬੁਲਵਾ ਕੇ ਘਰ ਦਾ ਤਾਲਾ ਖੁਲਵਾਇਆ ਤਾਂ ਧਰਮਪਾਲ ਮ੍ਰਿਤਕ ਮਿਲੇ।
ਧਰਮਪਾਲ ਬਾਂਸਲ ਇਹ ਆਪਣੇ ਰਹਿੰਦੇ ਸੀਗੇ ਮਕਾਨ ਦੇ ਵਿੱਚ। ਬੱਚੇ ਇਹਨਾਂ ਦੇ ਦੋ ਜਿਹੜੇ ਆ ਉਹ ਬਾਹਰ ਜੋਬ ਕਰਦੇ ਆ, ਲੜਕੀ ਇਹਨਾਂ ਦੀ ਸ਼ਾਦੀਸ਼ੁਦਾ ਵਾ, ਇਕੱਲੇ ਰਹਿੰਦੇ ਆ। ਐਗਰੀਕਲਚਰ ਮਹਿਕਮੇ ਚੋਂ ਇਹ ਪੈਨਸ਼ਨ ਆਏ ਹੋਏ ਆ ਅਤੇ ਉਮਰ ਇਹਨਾਂ ਦੀ ਅੱਸੀ ਪਚਾਸੀ ਸਾਲ ਆ ਅਤੇ ਇਹ ਆਪਣੇ ਦੋ ਤਿੰਨ ਦਿਨ ਤੋਂ ਆਪਣੇ ਅੰਦਰ ਸੀਗੇ, ਦਰਵਾਜ਼ਾ ਨਹੀਂ ਖੋਲ੍ਹਿਆ ਅਤੇ ਆਂਢੀਆਂ ਗੁਆਂਢੀਆਂ ਨੇ ਫੋਨ ਕੀਤਾ ਵੀ ਦਰਵਾਜ਼ਾ ਨਹੀਂ ਖੋਲ੍ਹਦਾ। ਫਿਰ ਇਹਨਾਂ ਦੇ ਵਾਰਸਾਂ ਨੂੰ ਬੁਲਾਇਆ, ਉਹਨਾਂ ਦੀ ਹਾਜ਼ਰੀ ਵਿੱਚ ਦਰਵਾਜ਼ਾ ਖੋਲ੍ਹਿਆ ਅਤੇ ਇਹਨਾਂ ਦੇ ਅੰਦਰ ਜਿਹੜੀ ਆ ਮੌਤ ਹੋਈ ਹੋਈ ਸੀਗੀ। ਜੋ ਬਣਦੀ ਕਾਰਵਾਈ ਆ ਉਹ ਕਰ ਰਹੇ ਆ।
ਫਿਲਹਾਲ ਮ੍ਰਿਤਕ ਦੀ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਬਾਅਦ ਜਲੰਧਰ ਪੁਲਿਸ ਵੱਲੋਂ ਲਗਾਤਾਰ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਦੀ ਇਹ ਨਾਕਾਬੰਦੀ ਜਨਤਾ ਦੀ ਸੁਰੱਖਿਆ ਲਈ ਹੈ ਤਾਂ ਜੋ ਰਾਤ ਵੇਲੇ ਜਾਂਦੇ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਟਲੀਆਂ ਰਹਿਣ।
ਅੱਜ ਇੱਥੇ ਨਾਕਾ ਲਗਾਇਆ ਹੋਇਆ ਸੀਗਾ, ਮੈਂ ਉਹਨੂੰ ਚੈੱਕ ਕਰਨ ਆਇਆ ਸੀ, that's it, routine checking.
ਉਧਰ ਦੂਜੇ ਪਾਸੇ ਜਲੰਧਰ ਪੁਲਿਸ ਨੇ ਸ਼ਹਿਰ ਦੇ ਕਈ ਇਲਾਕਿਆਂ 'ਚ ਫਲੈਗ ਮਾਰਚ ਕੱਢਿਆ। ਇਸ ਦੇ ਨਾਲ ਹੀ ਰਾਹਗੀਰਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਵੀ ਲਈ ਗਈ ਅਤੇ ਨਾਲ ਹੀ ਲੋਕਾਂ ਨੂੰ ਇਹ ਸੂਚਿਤ ਕੀਤਾ ਗਿਆ ਕਿ ਜੇਕਰ ਕਿਸੇ ਨੂੰ ਸ਼ੱਕੀ ਬੈਗ ਜਾਂ ਸ਼ੱਕੀ ਚੀਜ਼ ਦਿਖਾਈ ਦਿੰਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
ਇੱਥੇ ਅਸੀਂ ਜਿੰਨੇ ਵੀ ਸ਼ੱਕੀ ਵਹੀਕਲ ਸੀ ਚੈੱਕ ਕੀਤੇ, ਇਹ ਚੈੱਕ ਕੀਤਾ ਕਿ ਕੋਈ ਬਿਨਾਂ ਨੰਬਰ ਪਲੇਟ ਦਾ ਜਿਹੜਾ ਕੋਈ ਬਾਈਕ ਹੈਗਾ ਉਹ ਖੜਾ ਤੇ ਨਹੀਂ ਹੋਇਆ ਇੱਥੇ, ਤੇ ਬਾਕੀ ਲੋਕਾਂ ਦੇ ਲਾਇਸੈਂਸ ਵਗੈਰਾ ਚੈੱਕ ਕੀਤੇ, ਨਾਲ ਪੂਰਾ ਏਰੀਆ ਸਰਚ ਕੀਤਾ। ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਦੀ ਤਰ੍ਹਾਂ ਅਸੀਂ ਇਹ ਮਾਰਚ ਕੱਢਿਆ ਸੀ ਅੱਜ।
ਚਾਰ ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਸੰਬੰਧੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਬੁੱਧਵਾਰ ਨੂੰ ਲਾਹੌਰੀਆ ਮੰਦਰ ਤੋਂ ਪ੍ਰਭਾਤ ਫੇਰੀ ਕੱਢੀ ਗਈ। ਵੱਡੀ ਗਿਣਤੀ 'ਚ ਰਾਮ ਭਗਤਾਂ ਨੇ ਪ੍ਰਭਾਤ ਫੇਰੀ 'ਚ ਸ਼ਿਰਕਤ ਕਰਕੇ ਪ੍ਰਭੂ ਰਾਮ ਦਾ ਗੁਣਗਾਨ ਕੀਤਾ। ਇਸ ਮੌਕੇ ਤੇ ਪੰਜਾਬ ਕੇਸਰੀ ਗਰੁੱਪ ਦੇ ਮੁੱਖ ਸੰਪਾਦਕ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਨੇ ਸ਼ਰਧਾਲੂਆਂ ਦਾ ਨਿੱਘਾ ਸਵਾਗਤ ਕੀਤਾ। ਇਸ ਤੋਂ ਇਲਾਵਾ ਸ਼ਰਧਾਲੂਆਂ ਵੱਲੋਂ ਆਪੋ ਆਪਣੇ ਘਰਾਂ ਅੱਗੇ ਰਾਮ ਭਗਤਾਂ ਲਈ ਪ੍ਰਸ਼ਾਦ ਦੇ ਲੰਗਰ ਵੀ ਲਗਾਏ ਗਏ।